ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੀ ਫਰੀਦਕੋਟ ਪੁਲਿਸ ਆ, ਉਸ ਵੱਲੋਂ ਮਾੜੇ ਅਨਸਰ ਆ ਜਿਹੜੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਜਿਹੜਾ ਲਿਆ ਜਾ ਰਿਹਾ। ਮਿਤੀ 20 ਤਰੀਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਸੋਹਣ ਸਿੰਘ ਪੁੱਤਰ ਵੀਰ ਸਿੰਘ ਵੈਦਾ ਵਾਸੀ ਦਲ ਸਿੰਘ ਵਾਲਾ, ਇਹਨਾਂ ਦੇ ਘਰੋਂ ਕੁਛ ਅਣਪਛਾਤੇ ਲੜਕਿਆਂ ਨੇ ਚੋਰੀ ਕਰ ਲਈ। ਸੋਨੇ ਦੇ ਜੇਵਰਾਤ ਸੀ ਅਤੇ 1 ਲੱਖ ਰੁਪਏ ਜਿਹੜਾ ਉਹ ਕੈਸ਼ ਸੀ। ਉਹ ਫੌਰਨ ਅਸੀਂ ਜਿਹੜਾ ਇਸ ਸੰਬੰਧੀ ਐਕਸ਼ਨ ਲੈਂਦੇ ਹੋਏ ਪਹਿਲਾਂ FIR register ਕੀਤੀ ਤੇ ਸਾਡੇ ਇੰਚਾਰਜ CIA Jaito ਤੇ SHO ਸਾਹਿਬ ਜੈਤੋ, ਇਹਨਾਂ ਦੀਆਂ ਦੋ ਟੀਮਾਂ ਵੱਖਰੀਆਂ ਵੱਖਰੀਆਂ ਜਿਹੜੀਆਂ ਬਣਾਈਆਂ ਨੇ। ਇਹਨਾਂ ਦੋਵਾਂ ਦੇ ਸਾਂਝੇ ਐਫਰਟਸ ਨਾਲ ਜਿਹੜੇ ਅਸੀਂ ਹੈ ਉਹਨਾਂ ਦੇ ਦੋਸ਼ੀਆਂ ਨੂੰ ਪਹਿਲਾਂ ਉਹਨਾਂ ਦੀ ਸ਼ਨਾਖਤ ਕੀਤੀ ਤੇ ਸ਼ਨਾਖਤ ਕਰਨ ਤੋਂ ਬਾਅਦ ਅਸੀਂ ਉਹਨਾਂ ਵਿੱਚੋਂ ਦੋ ਦੋਸ਼ੀ ਹੈ ਜਿਹੜੇ ਉਹ ਅਰੈਸਟ ਕਰ ਲਏ ਹੈ, ਗੋਬਿੰਦ ਸਿੰਘ ਪੁੱਤਰ ਕਾਲਾ ਸਿੰਘ ਵਾਸੀ ਸਮਾਣਾ ਅਤੇ ਸੰਨੀ ਪੁੱਤਰ ਮਾਘੀ ਰਾਮ ਵਾਸੀ ਕੁਰੂਕਸ਼ੇਤਰ ਹਰਿਆਣਾ। ਇਹ ਚਾਰ ਜਣਿਆਂ ਦਾ ਗਰੁੱਪ ਹੈ ਜਿਹੜੇ ਕਿ ਰੈਕੀ ਕਰਦੇ ਸੀ, ਜਿਵੇਂ ਕਿ ਆਪਾਂ ਬੈਗਾਂ ਦੇ ਵਿੱਚ ਸਮਾਨ ਭਰ ਕੇ ਆਪਣੇ ਏਰੀਏ ਦੇ ਵਿੱਚ ਜਾਂ ਆਸ-ਪਾਸ ਦੇ ਏਰੀਏ ਦੇ ਵਿੱਚ ਇਹ ਉਹ ਸਮਾਨ ਵੇਚਣ ਦੇ ਬਹਾਨੇ ਪਹਿਲਾਂ ਇਹ ਰੈਕੀ ਕਰਦੇ ਸੀ, ਦੇਖਦੇ ਸੀ ਵੀ ਕਿਹੜੇ ਘਰ ਨੂੰ ਤਾਲਾ ਲੱਗਿਆ, ਕਿਹੜਾ ਘਰ ਆ ਜਿਹੜਾ ਸੁੰਨਾ ਹੈ ਜਾਂ ਕਿਹੜੇ ਘਰ ਇਹੋ ਜਿਹੇ ਆ ਜਿਨ੍ਹਾਂ ਦੇ ਵਿੱਚ ਇਕੱਲੀਆਂ ਲੇਡੀਜ਼ ਹੁੰਦੀਆਂ। ਇਹ ਪਹਿਲਾਂ ਉਸ ਸੰਬੰਧੀ ਰੈਕੀ ਕਰਦੇ ਸੀ, ਉਸ ਤੋਂ ਬਾਅਦ ਇਹ ਚੋਰੀ ਜਾਂ ਲੁੱਟ ਖੋਹ ਨੂੰ ਅੰਜਾਮ ਦਿੰਦੇ ਸੀ। ਇਸ ਸੰਬੰਧੀ ਇਹਨਾਂ ਦਾ ਵੈਰੀਫਾਈ ਕੀਤਾ ਗਿਆ ਹੈ। ਵੈਰੀਫਾਈ ਕਰਨ 'ਤੇ ਇਹ ਵੀ ਪਾਇਆ ਗਿਆ ਵੀ ਇਹਨਾਂ ਦੇ ਚੋਰੀ ਤੇ ਡਕੈਤੀ ਦੇ ਜਿਹੜੇ ਪਹਿਲਾਂ ਵੀ ਦੋ ਦੋ ਮੁਕੱਦਮੇ ਜਿਹੜੇ ਆ ਉਹ ਦਰਜ ਹੈ। ਇਸ ਸੰਬੰਧੀ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਕੋਲੋਂ 35 ਗ੍ਰਾਮ ਜਿਹੜਾ ਸੋਨੇ ਦੇ ਜੇਵਰਾਤ ਹੈ ਉਹ ਅਸੀਂ ਇਹਨਾਂ ਤੋਂ ਰਿਕਵਰ ਕਰ ਲਏ ਆ। ਇਸ ਤੋਂ ਇਲਾਵਾ 38,500 ਰੁਪਏ ਦੀ ਜਿਹੜੀ ਨਕਦੀ ਹੈ ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕਰ ਲਈ ਹੈ। ਇਸ ਤੋਂ ਬਾਅਦ ਹੁਣ ਅਸੀਂ ਇਹਨਾਂ ਦੀ ਅਰੈਸਟ ਪਾਈ ਹੈ। ਅਰੈਸਟ ਪਾ ਕੇ ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਜਿਹੜੀ ਬਾਕੀ ਰਿਕਵਰੀ ਹੈ ਉਹ ਵੀ ਕਰਵਾਵਾਂਗੇ ਅਤੇ ਜਿਹੜੇ ਮੁਕੱਦਮੇ ਦੇ ਵਿੱਚ ਦੋ ਦੋਸ਼ੀ ਹੈ ਜਿਹੜੇ ਹਜੇ ਰਹਿੰਦੇ ਆ, ਇਹਨਾਂ ਦੇ ਗਰੋਹ ਦੇ ਮੈਂਬਰ ਹੈ, ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ।
ਸਰ, ਇਹ ਜਿਹੜਾ ਤੁਸੀਂ ਦੱਸਿਆ ਕਿ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ, ਇਹਨਾਂ ਦਾ ਸੰਬੰਧ ਕੋਈ ਇੰਟਰ ਸਟੇਟ ਜਾਂ ਕਿ ਹੋਰ ਨਾਲ ਵੀ ਹੈ?
ਅਸੀਂ ਉਹਦੇ ਬਾਰੇ ਅਜੇ ਵੈਰੀਫਾਈ ਕਰਨੇ ਆ। ਉਸ ਸੰਬੰਧੀ ਹੁਣ ਡਿਟੇਲ 'ਚ ਜਿਹੜੀ ਵੈਰੀਫਿਕੇਸ਼ਨ ਹੈ, ਡਿਟੇਲ 'ਚ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਅਸੀਂ ਹੁਣ ਕਰਾਂਗੇ।
ਕੁੱਲ ਕਿੰਨੇ ਜਾਣੇ ਸੀ ਸਰ?
ਇਹ ਟੋਟਲ 4 ਜਣਿਆਂ ਦਾ ਗਰੋਹ ਹੈ। ਦੋ ਅਸੀਂ ਫੜ ਲਏ ਆ ਤੇ ਦੋ ਜਿਹੜੇ ਆ ਅਸੀਂ ਉਹਨਾਂ ਨੂੰ ਫੜਨ ਵਾਸਤੇ ਜਿਹੜੀ ਹੈ ਰੇਡ ਪਾਰਟੀਆਂ ਬਣਾ ਦਿੱਤੀਆਂ।
ਕੋਈ ਵਹੀਕਲ ਵਗੈਰਾ ਵੀ ਬਰਾਮਦ?
ਹਾਂਜੀ, ਉਹ ਵੀ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ।
ਕੋਲੇ 1.5 ਲੱਖ ਰੁਪਏ ਕੈਸ਼ ਚੋਰੀ ਹੋਇਆ ਸੀ।
ਇਹ ਸਰ 20 ਤਰੀਕ ਦੀ ਵਾਰਦਾਤ ਹੈ।
ਕੀ ਸੀ ਜੀ ਪੂਰੀ ਘਟਨਾ?
ਅਸੀਂ ਵੀ ਸਾਡੇ ਮਰਗ ਹੋਈ ਸੀ, ਅਸੀਂ ਸਾਰੀ ਫੈਮਿਲੀ ਉੱਥੇ ਭੋਗ ਤੇ ਚਲੇ ਗਏ, ਘਰੇ ਕੋਈ ਨਹੀਂ ਸੀ ਜੀ। ਬਾਅਦ ਚ ਚੋਰ ਆਉਂਦੇ ਆ ਜੀ, ਸੀਸੀਟੀਵੀ ਤੋਂ ਪਤਾ ਲੱਗਿਆ ਕਿ ਉਹ ਤਿੰਨ ਜਾਣੇ ਸੀ, ਇੱਕ ਉਹਨਾਂ ਚੋਂ ਬਾਹਰ ਖੜਾ ਜਾਂਦਾ ਹੈ, ਦੋ ਜਾਣੇ ਆ ਕੰਧ ਟੱਪ ਕੇ ਅੰਦਰ ਚਲੇ ਜਾਂਦੇ ਆ। ਤਾਂ ਉਹ 8-9 ਮਿੰਟਾਂ ਦੇ ਵਿੱਚ ਹੀ ਆਪਦੀ ਵਾਰਦਾਤ ਕਰਦੇ ਆ ਤੇ ਉੱਥੋਂ ਚਲੇ ਜਾਂਦੇ ਆ। ਬਸ ਇਹ ਸੀਸੀਟੀਵੀ ਤੋਂ ਫੁਟੇਜ ਲੈ ਕੇ ਹੀ ਇਹਨਾਂ ਨੇ ਜੋ ਕਾਰਵਾਈ ਕੀਤੀ ਹੈ ਤੇ ਸਾਡੀ ਇਹ ਬਰਾਮਦਗੀ ਹੋਈ।
ਕੀ ਨਾਮ ਕੀ ਹੈ ਵੀਰ ਜੀ ਤੁਹਾਡਾ?
ਸੋਹਣ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਆਪਣਾ?
ਦਲ ਸਿੰਘ ਵਾਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਅਸੀਂ ਵੀ ਪਿੰਡ ਸਾਡੇ ਰਸਤੇ ਮਰਗ ਹੋ ਗਈ ਸੀ, 11:45 ਘਰੇ ਗਏ ਜੀ।
ਹਾਂਜੀ।
ਅਸੀਂ ਭੋਗ ਤੋਂ ਜਾ ਕੇ ਜਦੋਂ ਵਾਪਸ 3 ਵਜੇ ਘਰੇ ਆਏ ਜੀ। ਘਰੇ ਜਦੋਂ ਬਾਹਰ ਖੁਲਾ ਕੇ ਵੇਖਿਆ ਤੇ ਸਭ ਕੁਛ ਤੋੜਿਆ ਪਿਆ ਜੀ।
ਹੁਣ ਜਿਹੜਾ ਹੈਗਾ ਪੁਲਿਸ ਨੇ ਚੋਰ ਕਾਬੂ ਕਰ ਦਿੱਤੇ ਗਏ?
ਉਹ ਪਕੜ ਲਏ, ਦੋ ਬੰਦੇ ਪਕੜ ਲਏ, ਇੱਕ ਬੰਦਾ ਰਹਿ ਗਿਆ ਜੀ।
ਜਿਹੜੀ ਪੁਲਿਸ ਦੀ ਕਾਰਵਾਈ ਸੀ, ਕੀ ਤੁਹਾਡੀ ਤੇ ਤਸੱਲੀ ਪੂਰੀ ਹੈ ਜੀ?
ਹਾਂਜੀ, ਸਾਨੂੰ ਪਤਾ।
ਹਾਂਜੀ, ਸਾਡੇ ਜੀ।
ਤੇ ਜਿਹੜਾ ਤੁਹਾਡਾ ਕੋਈ ਸਮਾਨ ਚੋਰੀ ਹੋਇਆ ਸੀ, ਗੋਲਡ ਜਾਂ ਕੈਸ਼ ਵਗੈਰਾ?
ਉਹ
ਨਹੀਂ, ਬਾਕੀ ਤੋੜਨ ਜਿਹੜਾ ਸੀ ਉਹ ਸਾਰਾ ਉਹਨਾਂ ਬਕਾਇਆ ਉਹਨਾਂ ਛੇ ਚਾਰ ਅੰਦਾਜ਼ਾ ਸੀਗਾ, 6.5-7 ਤੋਲਾ ਸੋਨਾ ਸੀਗਾ, ਤੇ ਪਰ ਥੋੜ੍ਹਾ ਜਿਹਾ ਵੀ ਪਤਾ ਨਹੀਂ ਲੱਗਿਆ ਉਹ ਗੱਲ ਦਾ ਥੋੜ੍ਹਾ ਜਿਹਾ।